ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਆਏ ਹੋਏ ਹਾਂ palampur ਵਿਖੇ, ਤੁਹਾਨੂੰ ਸਾਰਿਆਂ ਨੂੰ ਚਾਹਾਂ ਦੇ ਬਾਗ ਜਿਹੜੇ ਹੈਗੇ ਆ ਚਾਹ ਦੇ, ਉਹ ਦਿਖਾਉਣ ਦੇ ਲਈ। ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਜਿਹੜੇ ਚਾਹ ਦੇ ਬੂਟੇ ਹੈਗੇ ਆ, ਆਹ ਦੇਖੋ ਮੇਰੇ ਸਾਹਮਣੇ ਖੜ੍ਹੇ ਹੈਗੇ ਆ। ਇਹਨਾਂ ਦੀਆਂ ਪੱਤੀਆਂ ਜਿਹੜੀਆਂ ਹੁੰਦੀਆਂ, ਇਹਨਾਂ ਤੋਂ ਚਾਹ ਜਿਹੜੀ ਹੈਗੀ ਆ ਬਣਾਈ ਜਾਂਦੀ ਆ ਅੱਗੇ। ਹੁਣ ਇੱਥੇ palampur ਦੇ ਵਿੱਚ ਕਿਵੇਂ ਲੱਗ ਗਏ ਚਾਹ ਦੇ ਬੂਟੇ? ਅੰਗਰੇਜ਼ ਜਦੋਂ ਭਾਰਤ ਵਿੱਚ ਆਏ ਸੀਗੇ, ਉਹਨਾਂ ਦੇ ਆਉਣ ਦੇ ਨਾਲ ਹੀ ਭਾਰਤ ਦੇ ਵਿੱਚ ਚਾਹ ਦਾ ਪ੍ਰਚਲਨ ਹੋਇਆ। ਸਭ ਤੋਂ ਪਹਿਲਾਂ ਅਸਾਮ, ਦਾਰਜਲਿੰਗ ਵਗੈਰਾ ਦੇ ਵਿੱਚ ਚਾਹ ਦੇ ਬੂਟੇ ਲਗਾਏ ਗਏ। ਫਿਰ ਜਦੋਂ ਪੰਜਾਬ ਦੇ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਅਠਾਰਾਂ ਸੌ ਉਣੰਜਾ 'ਚ, ਤਾਂ ਉਹਨਾਂ ਨੇ ਪਹਿਲੀ ਵਾਰੀ ਇਸ ਕਾਂਗੜੇ ਦੇ ਇਲਾਕੇ ਦੇ ਵਿੱਚ ਇਹ ਤਜਰਬਾ ਕੀਤਾ ਅਤੇ ਇੱਥੇ ਜਿਹੜੇ ਹੈਗੇ ਆ ਇਹ ਚਾਹ ਦੇ ਬਾਗ ਲਗਾਏ ਗਏ। ਅਤੇ ਇਹ ਜੋ ਤਜਰਬਾ ਕੀਤਾ ਗਿਆ ਕਾਫੀ ਜ਼ਿਆਦਾ ਸਫਲ ਰਿਹਾ, ਕਿਉਂਕਿ ਇੱਥੋਂ ਦਾ ਜਿਹੜਾ ਐਟਮੋਸਫੀਅਰ ਹੈਗਾ, ਕਲਾਈਮੇਟ ਹੈ, ਉਹ ਚਾਹ ਦੇ ਅਨੁਕੂਲ ਹੈ। ਚਾਹ ਨੂੰ ਪਾਣੀ ਵੀ ਚਾਹੀਦਾ ਹੈ ਹਰ ਰੋਜ਼, ਇੱਥੇ ਪਾਣੀ ਵੀ ਜਿਹੜਾ ਹੈਗਾ ਅਤੇ ਢਲਾਨਾਂ ਦੇ ਉੱਤੇ ਜ਼ਿਆਦਾ ਹੁੰਦੀ ਹੈਗੀ ਹੈ। ਸੋ ਇਸ ਤਰ੍ਹਾਂ ਦੇ ਨਾਲ ਚਾਹ ਜਿਹੜੀ ਹੈਗੀ ਹੈ ਇੱਥੇ ਸ਼ੁਰੂਆਤ ਕੀਤੀ ਗਈ। ਅਤੇ ਪੰਜਾਬ ਦੇ ਵਿੱਚ ਚਾਹ ਦਾ ਪ੍ਰਚਲਨ ਅੰਗਰੇਜ਼ਾਂ ਨੇ ਜਦੋਂ ਪੰਜਾਬ ਉੱਤੇ ਅਠਾਰਾਂ ਸੌ ਉਣੰਜਾ 'ਚ ਕਬਜ਼ਾ ਕੀਤਾ, ਉਸ ਤੋਂ ਬਾਅਦ ਸ਼ੁਰੂ ਹੋਇਆ। ਅਤੇ ਫਿਰ ਇੱਥੇ ਜਿਹੜੇ ਇਹ ਬਾਗ ਹੈਗੇ ਆ ਇਸ ਇਲਾਕੇ ਦੇ ਵਿੱਚ ਲਾਏ ਗਏ। ਸ਼ੁਰੂਆਤੀ ਦੌਰ ਦੇ ਵਿੱਚ ਇਹਨਾਂ ਦੇ ਮਾਲਕ ਜਿਹੜੇ ਸੀਗੇ ਉਹ ਸਾਰੇ ਅੰਗਰੇਜ਼ ਹੀ ਹੁੰਦੇ ਸਨ। ਅੰਗਰੇਜ਼ਾਂ ਨੇ ਹੀ ਇਹ ਲਵਾਏ, ਕਿਉਂਕਿ ਅੰਗਰੇਜ਼ੀ ਰਾਜ ਜਿਹੜਾ ਸੀ ਜਦੋਂ ਭਾਰਤ ਵਿੱਚ ਸ਼ੁਰੂ ਹੋਇਆ, ਉਹ ਇੱਕ ਵਪਾਰਕ ਕੰਪਨੀ ਦੁਆਰਾ ਸ਼ੁਰੂ ਕੀਤਾ ਗਿਆ ਸੀਗਾ। ਇਸ ਕਰਕੇ ਉਹਨਾਂ ਨੇ ਵਪਾਰ ਨੂੰ ਮੁੱਖ ਰੱਖਦੇ ਹੋਏ, ਤਾਂ ਕਿ ਸਮਾਨ ਇੱਥੇ ਜਿਹੜਾ ਹੈਗਾ ਉਤਪਾਦਨ ਕਰਕੇ ਉਹਨੂੰ ਵੇਚਿਆ ਜਾ ਸਕੇ, ਸੋ ਇਹਦੇ ਕਰਕੇ ਇਹ ਬਾਗ ਇੱਥੇ ਲਗਾਏ ਗਏ ਸਨ। ਅਤੇ ਫਿਰ ਹੌਲੀ ਹੌਲੀ ਜਿਹੜਾ ਹੈਗਾ ਇੱਥੇ ਬਾਗ ਕਾਫੀ ਵੱਧਦੇ ਗਏ। ਅਤੇ ਫਿਰ ਉੱਨੀ ਸੌ ਪੰਜ ਦੇ ਵਿੱਚ ਇੱਥੇ ਭੁਚਾਲ ਆਇਆ ਸੀ ਕਾਂਗੜੇ ਦੇ ਵਿੱਚ, ਬਹੁਤ ਜ਼ਿਆਦਾ, ਬਹੁਤ ਨੁਕਸਾਨ ਹੋਇਆ ਸੀਗਾ ਅਤੇ ਉਸ ਭੁਚਾਲ ਕਰਕੇ ਜਿਹੜੇ ਅੰਗਰੇਜ਼ ਸੀਗੇ, ਉਹਨਾਂ ਦੇ ਵੀ ਬਹੁਤ ਸਾਰੇ ਵੱਡੇ ਵੱਡੇ ਮਕਾਨ ਇੱਥੇ ਕਲੈਪਸ ਹੋ ਕੇ ਗਿਰ ਗਏ। ਉਹਨਾਂ ਦੇ ਮਕਾਨਾਂ ਦੇ ਗਿਰਨ ਕਰਕੇ ਫਿਰ ਉਹ ਥੋੜ੍ਹਾ ਡਰ ਗਏ ਅਤੇ ਉਹਨਾਂ ਨੇ ਫਿਰ ਜਿਹੜੇ ਹੈਗੇ ਆ ਇਹ ਬਾਗ ਜਿਹੜੇ ਜਿਹੜੇ ਸੀਗੇ ਭਾਰਤੀ ਲੋਕਾਂ ਨੂੰ, ਸਾਡੇ ਪੰਜਾਬੀ ਲੋਕਾਂ ਨੇ ਵੀ ਇਹ ਖਰੀਦੇ ਹੋਏ ਸੀਗੇ ਅਤੇ ਉਹਨਾਂ ਨੂੰ ਜਿਹੜੇ ਹੈਗੇ ਆ ਵੇਚ ਦਿੱਤੇ। ਇਸ ਤਰ੍ਹਾਂ ਦੇ ਨਾਲ ਇਹਨਾਂ ਬਾਗਾਂ ਦੀ ਜਿਹੜੀ ਹੈਗੀ ਹੈ ਇਤਿਹਾਸ ਹੈ ਕਿ ਕਿਵੇਂ ਇਸ ਪਾਲਮਪੁਰ ਦੇ ਵਿੱਚ ਇਹ ਆਏ। ਅਤੇ ਸਾਡੇ ਲੋਕ ਚਾਹ ਨਹੀਂ ਸੀ ਪੀਂਦੇ ਹੁੰਦੇ ਅਤੇ ਚਾਹ ਦਾ ਜਿਹੜਾ ਪ੍ਰਚਲਨ ਹੈਗਾ ਤਾਂ ਅੰਗਰੇਜ਼ਾਂ ਨੇ ਸ਼ੁਰੂ ਕੀਤਾ। ਸਾਡੇ ਲੋਕ ਜਿਹੜੇ ਹੈਗੇ ਆ ਦੁੱਧ ਦੇ ਵਿੱਚ ਸ਼ੂਗਰ ਪਾ ਕੇ ਜਿਹੜਾ ਹੈਗਾ ਉਹੀ ਪੀਂਦੇ ਸਨ ਜਾਂ ਲੱਸੀ ਜਾਂ ਮੱਖਣ ਵਗੈਰਾ ਦੀ ਵਰਤੋਂ ਕਰਦੇ ਸਨ। ਹੁਣ ਇਹ ਚਾਹ ਦੁਨੀਆ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਹੈ। ਅਸਾਮ ਦੀ ਚਾਹ ਹੈ ਜਾਂ ਪਾਲਮਪੁਰ ਦੇ ਨਾਂ ਦੇ ਉੱਤੇ ਚਾਹ ਹੈ। ਵੱਖ ਵੱਖ ਕੰਪਨੀਆਂ ਜਿਹੜੀਆਂ ਹੈਗੀਆਂ ਇੱਥੇ ਚਾਹ ਦਾ ਉਤਪਾਦਨ ਕਰਦੀਆਂ ਨੇ, ਜਿਨ੍ਹਾਂ 'ਚੋਂ ਗਰੀਨ ਟੀ ਵੀ ਸਪੈਸ਼ਲ ਜਿਹੜੀ ਹੈਗੀ ਹੈ ਦਾ ਪ੍ਰਚਲਨ ਵੀ ਕਾਫੀ ਜ਼ਿਆਦਾ ਹੈ। ਅੱਜ ਕੱਲ੍ਹ ਲੋਕ ਗਰੀਨ ਟੀ ਨੂੰ ਵਜ਼ਨ ਘਟਾਉਣ ਦੇ ਲਈ ਵਰਤਦੇ ਹੈ, ਪਰ ਇਹ ਜਿਹੜੀ ਚਾਹ ਹੁੰਦੀ ਹੈ ਇਹ ਤਾਂ ਕਾਫੀ ਪੁੱਠ ਦੇ ਕੇ ਜਿਹੜੀ ਬਣਾਈ ਜਾਂਦੀ ਹੈ, ਕਿਉਂਕਿ ਇਹਦੇ ਪੱਤਿਆਂ ਤੋਂ ਕਨਵਰਟ ਕੀਤਾ ਜਾਂਦਾ ਹੈ। ਫਿਰ ਉਹਨੂੰ ਬਰੀਕ ਬਰੀਕ ਜਿਹੜੇ ਹੈਗੇ ਆ ਦਾਣੇ ਉਹਦੇ ਬਣਾਏ ਜਾਂਦੇ ਆ ਅਤੇ ਫਿਰ ਜਿਹੜਾ ਹੈਗਾ ਉਸਨੂੰ ਅਸੀਂ ਵਰਤਦੇ ਹਾਂ। ਇਹ ਕਾਫੀ ਵੱਡਾ ਏਰੀਆ ਹੈਗਾ। ਤੁਸੀਂ ਦੇਖੋ ਕਿੰਨੇ ਸੋਹਣੇ ਲੱਗਦੇ ਆ ਬਾਗ ਇਹ, ਐਨ ਪੌੜੀ ਨੁਮਾ ਬਣੇ ਹੋਏ ਆ ਇਹ। ਇਹਨਾਂ ਦੇ ਵਿੱਚ ਫਿਰ ਜਿਹੜੇ ਇਹਨਾਂ ਨੂੰ ਤੋੜਨ ਵਾਲੇ ਹੈਗੇ ਆ ਲੇਬਰ ਵਾਲੇ, ਉਹ ਉੱਪਰੋਂ ਉੱਪਰੋਂ ਕੱਟ ਲੈਂਦੇ ਆ। ਕੱਟ ਕੇ ਫਿਰ ਜਿਹੜਾ ਹੈਗਾ ਇਸ ਨੂੰ ਪ੍ਰੋਸੈਸਿੰਗ ਦੁਆਰਾ ਚਾਹ ਬਣਾਈ ਜਾਂਦੀ ਹੈ। ਕਾਫੀ ਵਧੀਆ ਵਿਊ ਹੈ ਦੇਖਣ ਨੂੰ ਇੱਥੋਂ। ਇਹ ਪਾਲਮਪੁਰ ਦੇ ਤਕਰੀਬਨ ਆਲੇ ਦੁਆਲੇ ਕਾਫੀ ਜ਼ਿਆਦਾ ਜ਼ਿਆਦਾ ਏਰੀਏ ਦੇ ਵਿੱਚ ਲੱਗੇ ਹੋਏ ਆ। ਸਭ ਤੋਂ ਵਧੀਆ ਵਿਊ ਜਿਹੜਾ ਹੈਗਾ ਇਹਨਾਂ ਦੇ ਬਾਗਾਂ ਦਾ, ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਸਭ ਤੋਂ ਵਧੀਆ ਹੈ। ਇਹ ਜਿਹੜੇ ਹੈਗੇ ਆ ਇੱਥੇ ਪੌੜੀ ਨੁਮਾ ਆਕਾ ਆਕ੍ਰਿਤੀਆਂ ਦੇ ਰੂਪ 'ਚ ਬਣੇ ਹੋਏ ਆ। ਸੋ ਇਹ ਸੀਗਾ ਤੁਹਾਡਾ ਚਾਹ ਦਾ ਇਤਿਹਾਸ ਕਿ ਕਿਵੇਂ ਚਾਹ ਦਾ ਪ੍ਰਚਲਨ ਹੋਇਆ ਅਤੇ ਕਿਵੇਂ ਜਿਹੜੇ ਹੈਗੇ ਇੱਥੇ ਬਾਗ ਸਾਡੇ ਪੰਜਾਬ ਦੇ ਵਿੱਚ ਲਗਾਏ ਗਏ।